ਕਿਉਂਕਿ ਮੈਂ ਭਾਵੇਂ ਹਿੰਦੂ ਹਾਂ ਪਰ ਪੰਜਾਬ 'ਚ ਜੰਮੀ ਹਾਂ, ਤਾਂ ਮੈਨੂੰ ਲੱਗਦਾ ਹੈ ਕਿ ਪੰਜਾਬ ਤੇ ਮੇਰਾ ਵੀ ਓਨਾ ਹੀ ਹੱਕ ਹੈ ਜਿੰਨਾ ਤੁਹਾਡਾ ਹੱਕ ਹੈ।
ਜਿੰਨਾ ਸਾਡਾ ਹੱਕ ਹੈ ਉਹ ਤਾਂ ਅਸੀਂ ਤਾਂ ਕਦੇ ਕਹਿੰਦੇ ਹੀ ਨਹੀਂ। ਹੁਣ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਅਸੀਂ ਉਹ ਰਾਜ ਚਾਹੁੰਦੇ ਹਾਂ। ਅੱਜ ਤੱਕ ਹਿੰਦੂ ਮੰਦਰ ਤੇ ਉੱਥੇ ਕਾਸ਼ੀ ਨਾਥ ਕਿਸੇ ਹਿੰਦੂ ਨੇ ਨਹੀਂ ਚੜਾਇਆ। ਉਹ ਤਾਂ ਕਹਿੰਦੇ ਉੱਥੋਂ ਸੋਨਾ ਵੀ ਬਦਲਤਾ ਹੈ, ਸੁਣਨ ਨੂੰ ਆਉਂਦਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਚੜਾਇਆ ਸੀ। ਸਭ ਨੂੰ ਬਰਾਬਰ। ਤੁਸੀਂ ਨਾ, ਸਾਡੀ ਸੋਚ ਇਹ ਨਹੀਂ ਹੈ ਬਈ ਅਸੀਂ ਹਿੰਦੂ ਨੂੰ ਦਬਾਈਏ ਨਾ, ਅਸੀਂ ਕਹਿੰਦੇ ਬਰਾਬਰ ਬਿਠਾਈਏ।
ਪਰ ਸਰਬਜੀਤ ਜੀ, ਜਿਵੇਂ
ਪਰ ਇਹ ਗੱਲ ਮੈਡਮ ਹਿੰਦੂ ਨਹੀਂ ਕਹਿੰਦਾ ਵੀ ਅਸੀਂ ਸਿੱਖਾਂ ਨੂੰ ਬਰਾਬਰ ਬਿਠਾਈਏ।
ਮੈਂ ਆਪਣੇ ਦਿਲ ਤੋਂ ਕਹਿੰਦੀ ਹਾਂ ਕਿ ਮੈਨੂੰ ਤਾਂ ਇਹਦੇ ਵਿੱਚ ਕੋਈ ਫਰਕ ਹੀ ਨਹੀਂ ਲੱਗ ਰਿਹਾ।
ਤੁਸੀਂ ਤਾਂ ਕਹਿੰਦੇ ਹੋ ਨਾ, ਤੁਹਾਡੀ ਯਾਰ
ਤੁਸੀਂ ਭਰਾ ਹੋ ਤੇ ਆਪਾਂ ਪੰਜਾਬ ਦੇ ਵਿੱਚ ਬੈਠੇ ਹਾਂ, ਪੰਜ ਆਬਾ ਦੀ ਧਰਤੀ 'ਚ ਬੈਠੇ ਹਾਂ, ਤੇ ਉਹਨੂੰ ਕਿਉਂ ਆਪਾਂ ਕੀ ਨਾਮ ਹੈ ਬਦਲਣਾ ਹੈ?
ਤੁਹਾਡੀ ਮੈਡਮ ਤੁਹਾਡੀ ਜਿਹੜੀ ਸੋਚ ਹੈ ਉਹ ਤਾਂ 80% 90% ਹਿੰਦੂਆਂ ਦੀ ਸੋਚ ਹੈ ਵੀ ਸਾਡਾ ਤਾਂ ਵੰਡਿਆ ਹੀ ਕੁਝ ਨਹੀਂ ਹੋਇਆ। ਪਰ ਜਿਹੜੇ ਵੰਡਦੇ ਆ ਉਹ ਬੰਦੇ ਅਲੱਗ ਹੈ ਨਾ।
ਪਰ ਮੈਨੂੰ ਜ਼ਰੂਰ ਇਸ ਚੀਜ਼ ਦਾ ਰਹਿੰਦਾ ਹੈ ਕਿ ਪੰਜਾਬ ਤੇ ਜਿੰਨਾ ਹੱਕ ਇੱਕ ਸਿੱਖ ਦਾ, ਓਨਾ ਹੀ ਹੱਕ ਜਿਹੜੇ ਇੱਥੇ ਹਿੰਦੂ ਰਹਿੰਦੇ ਆ ਉਹਨਾਂ ਦਾ ਵੀ ਹੈ।
ਅਸੀਂ ਤਾਂ ਕਹਿੰਦੇ ਆ ਬਿਲਕੁਲ ਉਹਨਾਂ ਦਾ ਵੀ ਹੈ। ਅਸੀਂ ਤਾਂ ਕਹਿੰਦੇ ਆ, ਅਸੀਂ ਇਹ ਥੋੜੀ ਕਰਨਾ ਹੈ ਬਈ ਜੇ ਉਰੇ ਖਾਲਿਸਤਾਨ ਬਣ ਜਾਵੇ ਜਾਂ ਆਪਣਾ ਅਨੰਦਪੁਰ ਦਾ ਮਤਾ ਪਾਸ ਹੋ ਜਾਵੇ ਤਾਂ ਅਸੀਂ ਹਿੰਦੂਆਂ ਨੂੰ ਕੱਢ ਦਾਂਗੇ। ਨਹੀਂ, ਇਹ ਕਦੇ ਵੀ ਨਹੀਂ, ਇਹ ਤਾਂ ਤੁਸੀਂ ਦਿਮਾਗ ਚੋਂ ਕੱਢ ਦਿਓ।
ਪਰ ਤੁਸੀਂ ਕਹਿ ਰਹੇ ਹੋ ਨਾ ਕਿ
ਜਿਹੜੇ ਅਸਲੀ ਸਿੱਖ ਸੀ ਨਾ, ਜਿਨ੍ਹਾਂ ਨੇ ਸੰਘਰਸ਼ ਵੀ ਲੜਿਆ ਹੈ, ਉਹਨਾਂ ਨੇ ਆਪਣੇ ਯਾਰ ਹਿੰਦੂ ਦੇ ਵਿੱਚ ਕਦੀ ਫਰਕ ਨਹੀਂ ਸਮਝਿਆ। ਸੰਤਾਂ ਨੇ ਹਿੰਦੂਆਂ ਔਰ ਆਪਣੇ ਦੇ ਵਿੱਚ ਕਦੀ ਫਰਕ ਨਹੀਂ ਸਮਝਿਆ। ਸੰਤਾਂ ਨੇ ਇੱਕ ਵਾਰੀ ਜਿਹੜਾ ਬਿਆਨ ਦਿੱਤਾ ਸੀ ਉਹ ਤੈਸ਼ ਚ ਆ ਕੇ ਦੇਤਾ ਸੀ, ਕਿਉਂਕਿ ਅਮਰੀਕ ਸਿੰਘ ਦੀ ਮਾਤਾ ਜੀ ਨੂੰ ਗ੍ਰਿਫਤਾਰ ਕਰ ਲਿਆ ਸੀ। ਅਗਲੇ ਦਿਨ ਹੀ ਸੰਤਾਂ ਨੇ ਮਾਫੀ ਮੰਗ ਲਈ ਸੀ ਬਈ ਨਾ ਤਾਂ ਮੈਂ ਇਹੋ ਜਿਹਾ ਕਰਨਾ ਸੀ ਤੇ ਨਾ ਮੇਰੇ ਦਿਲ 'ਚ ਹੈ, ਉਹ ਤਾਂ ਮੈਂ ਇੱਕ ਸਰਕਾਰ ਨੂੰ ਦਬਾਉਣ ਵਾਸਤੇ ਆ ਤੈਸ਼ 'ਚ ਆ ਕੇ ਬਿਆਨ ਦੇਤਾ ਸੀ। ਹਿੰਦੂ ਸਾਡੇ ਬਰਾਬਰ ਹੈ। ਕਿੰਨੀਆਂ ਹਿੰਦੂ ਕੁੜੀਆਂ ਦੇ ਘਰ ਵਸਾਏ ਆ ਜੀ।
ਪਰ ਤੁਸੀਂ ਕਹਿ ਰਹੇ ਹੋ ਨਾ ਕਿ ਸਿੱਖ ਜਿਹੜੇ ਨੇ ਉਹਨਾਂ ਨੂੰ ਅਲੱਗ ਤੋਂ ਥਾਂ ਜਿਹੜੀ ਮਿਲਣੀ ਚਾਹੀਦੀ ਹੈ। ਪੰਜਾਬ ਦੇ ਵਿੱਚ ਤਾਂ ਸਭ ਤੋਂ ਜ਼ਿਆਦਾ ਗਿਣਤੀ ਸਿੱਖਾਂ ਦੀ ਹੈ।
ਬਿਲਕੁਲ ਮਿਲਣੀ ਚਾਹੀਦੀ ਹੈ, ਕਿਉਂਕਿ ਮੈਡਮ ਅੰਗਰੇਜ਼ ਹੀ ਦਿੰਦੇ ਸੀ।
ਜਦੋਂ ਪੰਜਾਬ ਦਾ ਜ਼ਿਕਰ ਹੁੰਦਾ ਦੂਜੀਆਂ ਸਟੇਟਸ ਦੇ ਵਿੱਚ ਵੀ, ਉਹ ਕਹਿੰਦੇ ਨੇ ਕਿ ਹਾਂ, ਵਹਾਂ ਸਿੱਖ ਧਰਮ ਜੋ ਹੈ ਉਸਕਾ ਰਾਜ ਹੈ, ਖਾਲਸੇ ਕਾ ਰਾਜ ਹੈ, ਐਵੇਂ ਕਹਿੰਦੇ ਨੇ ਕਿ ਦੂਸਰੀ ਸਟੇਟ।
ਹਾਲੇ ਤਾਂ ਰਾਜ ਨਹੀਂ ਹੈ ਮੈਡਮ, ਜਿਸ ਦਿਨ ਖਾਲਸੇ ਦਾ ਰਾਜ ਹੋ ਗਿਆ ਨਾ ਫਿਰ ਤੁਸੀਂ ਦੇਖਿਓ। ਹਾਂ, ਸਾਡੇ ਤਾਂ ਮੈਡਮ ਗੁਰੂਆਂ ਨੇ ਬਹੁਤ ਬਿਹਤਰ ਜੀ, ਬਹੁਤ ਬਿਹਤਰ।
ਪੰਜਾਬ ਨਾਲੋਂ ਬਿਹਤਰ ਹੋਏਗਾ ਖਾਲਿਸਤਾਨ।
ਸਾਡੇ ਤਾਂ ਗੁਰੂਆਂ ਨੇ ਹੀ ਸਿਖਾਇਆ ਹੈ ਸਾਰਾ ਕੁਝ ਬਈ ਹਰੇਕ। ਹੁਣ ਮੈਡਮ ਅਸੀਂ ਸਿੱਖ ਧਰਮ ਦੇ ਵਿੱਚ ਕਦੇ ਕਿਤੇ ਹੜ੍ਹ ਆ ਜਾਵੇ, ਕੋਈ ਹੋਰ ਨਹੀਂ ਮਦਦ ਕਰਦਾ ਸਿੱਖਾਂ ਤੋਂ ਸਿਵਾਏ। ਕਰਦਾ ਕੋਈ? ਨਹੀਂ ਕਰਦਾ। ਅਸੀਂ ਉੱਥੇ ਇਹ ਤਾਂ ਨਹੀਂ ਕਹਿੰਦੇ ਵੀ ਯਾਰ ਤੂੰ ਹਿੰਦੂ ਮੈਂ ਤੈਨੂੰ ਅਸੀਂ ਪਾਣੀ ਨਹੀਂ ਦੇਣਾ।
ਜਾਣੇ ਜਾਂਦੇ ਨੇ ਸਿੱਖ ਕੌਮ ਇਸ ਦੇ ਲਈ ਜਾਣੀ ਜਾਂਦੀ ਹੈ, ਨਾ ਸਿਰਫ ਪੰਜਾਬ 'ਚ, ਇੰਡੀਆ 'ਚ, ਬਲਕਿ ਪੂਰੀ ਦੁਨੀਆ 'ਚ ਜਾਣੀ ਜਾਂਦੀ ਹੈ ਇਸ ਚੀਜ਼ ਦੇ ਲਈ।
ਹਾਂ, ਫਿਰ ਉਹ ਤਾਂ ਹੈ ਹੀ ਹੈ। ਜੇ ਅਸੀਂ ਹਿੰਦੂਆਂ ਦਾ ਇੰਨਾ ਵੈਰ ਕਰਨਾ ਹੋਵੇ, ਅਸੀਂ ਉੜੀਸਾ ਹੋਰ ਕੰਟਰੀ ਸਟੇਟਾਂ 'ਚ ਜਾਈਏ ਕਿਉਂ?
ਅੱਛਾ, ਤੁਸੀਂ ਇੱਕ ਗੱਲ ਕਹੀ ਸਰਬਜੀਤ ਜੀ,
ਹਿੰਦੂ ਹੈ ਮੈਡਮ, ਇੱਕ ਵਾਰੀ ਨਾ ਹਿੰਦੂ, ਮੈਂ ਇੰਟਰਵਿਊ ਦੇ ਵਿੱਚ ਉਹਦਾ ਸੁਣਿਆ, ਹੇਮਕੁੰਟ ਸਾਹਿਬ ਵਾਲੇ ਪਾਸੇ ਗਿਆ ਜਦੋਂ ਲੁੱਟਾਂ ਜੀਆਂ ਲੱਗ ਗਈਆਂ ਹੋਣ, ਉਹ ਹਿੰਦੂ ਜੈਂਟਲਮੈਨ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ, ਕਹਿੰਦਾ ਅਸੀਂ ਪੰਜਾਬ 'ਚ ਬੈਠੇ ਹਾਂ, ਅਸੀਂ ਸਵਰਗ ਦੇ ਵਿੱਚ ਬੈਠੇ ਹਾਂ, ਸਾਨੂੰ ਸਿੱਖਾਂ ਤੋਂ ਖਤਰਾ ਨਹੀਂ ਹੈ। ਕਹਿੰਦਾ ਅਸੀਂ ਹਿੰਦੂ ਕਹਿੰਦੇ ਹਾਂ, ਕਹਿੰਦਾ ਸਾਨੂੰ ਹਿੰਦੂਆਂ ਨੇ ਹੀ ਲੁੱਟ ਲਿਆ ਉੱਥੇ।
ਪਰ ਪੰਜਾਬ ਦੇ ਵਿੱਚ ਅਸੀਂ ਦੇਖਿਆ ਨਾ, ਹਿੰਦੂਆਂ ਦੀ ਟਾਰਗੇਟ ਕਿਲਿੰਗਸ ਵੀ ਜ਼ਰੂਰ ਹੋਈਆਂ ਸਰਬਜੀਤ ਜੀ, ਤੁਸੀਂ ਦੇਖਿਆ ਪਿਛਲੇ ਸਾਲਾਂ ਦੇ ਵਿੱਚ ਤੇ ਕੋਰਟ ਦੇ ਵਿੱਚ ਕੇਸਿਸ ਵੀ ਚੱਲ ਰਹੇ ਨੇ।
ਨਹੀਂ ਹੋਈਆਂ ਮੈਡਮ, ਉਹ ਮੈਡਮ ਬਦਨਾਮ ਕਰਨ ਲਈ ਕੀਤਾ ਹੈ ਮੈਡਮ, ਨਹੀਂ ਹੋਈਆਂ, ਨਹੀਂ ਹੋਈਆਂ। ਉਹ ਮਤਲਬ ਜਿਹੜੇ ਅਸਲੀ ਸਿੱਖ ਸੀ, ਜਿਹੜੇ ਜੂਝਣ ਵਾਲੇ ਅਸਲੀ ਸੀ, ਉਹਨਾਂ ਨੇ ਕਦੀ ਕੋਈ ਹਿੰਦੂ ਦਾ ਨਹੀਂ ਨੁਕਸਾਨ ਕੀਤਾ। ਇਹ ਮੈਂ 100% ਸ਼ੋਰ ਹੈ। ਤੁਸੀਂ ਲਿਆ ਦਿਓ ਮੈਨੂੰ ਸੰਤਾਂ ਨੇ ਕਿਹਦਾ ਕਿਹੜੇ ਹਿੰਦੂ ਦਾ ਨੁਕਸਾਨ ਕੀਤਾ, ਲਿਆਓ।
ਪਰ ਜਿਹੜੇ ਆਪਣੇ ਸੰਤ ਸੀ, ਗੁਰੂ ਸੀਗੇ, ਉਹ ਤਾਂ ਸਾਰੇ ਹੀ ਕਹਿੰਦੇ ਸੀਗੇ ਕਿ ਪੰਜਾਬ ਦੇ ਵਿੱਚ ਭਾਈਚਾਰਾ ਜਿਹੜਾ ਹੈ ਉਹ,
ਉਹ ਰਹਿਣਾ ਉੱਥੇ ਮੈਡਮ, ਫੇਰ ਕਿਹੜਾ ਭਾਈਚਾਰਾ ਖਤਮ ਹੋ ਜਾਊਗਾ? ਭਾਈਚਾਰਾ ਤਾਂ ਫੇਰ ਵੀ ਰਹੂਗਾ ਹੀ।
ਪਰ ਪੰਜਾਬ ਦੇ ਵਿੱਚ ਵੈਸੇ ਵੀ ਡਿਵੈਲਪਮੈਂਟ ਕੀਤੀ ਜਾ ਸਕਦੀ ਹੈ ਨਾ ਸਰਬਜੀਤ ਜੀ।
ਉਹ ਤਾਂ ਸਾਰਾ ਕੁਝ ਚੱਲ ਹੀ ਰਿਹਾ ਹੈ, ਬਸ ਇੱਕ ਇਹ ਆ ਵੀ
ਤੁਹਾਨੂੰ ਨਹੀਂ ਲੱਗਦਾ ਕਿ ਸਰਕਾਰਾਂ ਜਿਹੜੀਆਂ ਨੇ ਉਹ ਜ਼ਿੰਮੇਦਾਰ ਹੁੰਦੀਆਂ ਨੇ? ਤੁਹਾਨੂੰ ਇੰਡੀਪੈਂਡੈਂਟਲੀ ਜਿਤਾਇਆ ਲੋਕਾਂ ਨੇ, ਤੁਸੀਂ ਇੰਡੀਪੈਂਡੈਂਟ ਕੈਂਡੀਡੇਟ ਰਹੇ, ਅੰਮ੍ਰਿਤਪਾਲ ਨੂੰ ਜਿਤਾਇਆ, ਤਾਂ ਤੁਹਾਨੂੰ ਲੱਗਦਾ ਕਿ ਤੁਸੀਂ ਵੈਸੇ ਬਦਲਾਅ ਕਰ ਸਕਦੇ ਹੋ?
ਹਾਂਜੀ ਹਾਂ
ਹੌਲੀ ਹੌਲੀ 2027 ਦੀਆਂ ਚੋਣਾਂ ਵੀ ਆਉਣਗੀਆਂ, ਤਾਂ ਜੇ ਤੁਹਾਡੀ ਸਰਕਾਰ ਬਣਦੀ ਹੈ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਤਿਆਰੀ ਅਸੀਂ ਪਹਿਲਾਂ ਤੋਂ ਕਰ ਰਹੇ ਹਾਂ, ਤਾਂ ਤੁਸੀਂ ਸਰਕਾਰ ਦੇ ਵਿੱਚ ਰਹਿ ਕੇ ਪੰਜਾਬ ਦੀ ਜੋ ਨੁਹਾਰ ਹੈ, ਤੁਸੀਂ ਕਹਿ ਰਹੇ ਹੋ ਕਿ ਜਿਹੜੀ ਖਰਾਬ ਹੋ ਰਹੀ ਹੈ, ਉਸ ਨੂੰ ਬਦਲ ਸਕਦੇ ਹੋ, ਉਸ ਨੂੰ ਬੈਟਰ ਕਰ ਸਕਦੇ ਹੋ?
ਆਉਣਗੇ ਅਸੀਂ ਬਿਲਕੁਲ, ਉਹ ਤਾਂ ਕਰਾਂਗੇ ਹੀ ਨਾ ਮੈਡਮ, ਕਰਾਂਗੇ, ਕਰਾਂਗੇ ਅਸੀਂ ਨਾ। ਅੰਮ੍ਰਿਤਪਾਲ ਜੀ ਬਾਹਰ ਆਉਣਗੇ, ਫਿਰ ਅਸੀਂ ਉਹਨਾਂ ਨਾਲ ਟੇਬਲ ਟਾਕ ਕਰਕੇ, ਗੱਲ ਕਰਕੇ ਫਿਰ ਦੇਖਾਂਗੇ ਕਿ ਕਿਵੇਂ ਚੱਲਣਾ ਹੈ, ਕੀ ਕਰਨਾ, ਕੀ ਨਹੀਂ ਕਰਨਾ।